ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਵੋਟਾਂ ਲੈ ਕੇ ਜਿੱਤ ਇਹ ਨਾ ਮੁੜਦੇ, ਝੂਠੇ ਲਾਰਿਆਂ ਚ ਪਾਉਂਦੇ ਲੋਕਾਂ ਨੂੰ। ਗਲੋਂ ਜੇ ਗੁਲਾਮੀ ਇਹ ਲਾਉਣੀ ਏ, ਸੁੱਟਣਾ ਏ ਪੈਣਾ ਲਾ ਕੇ ਜੋਕਾਂ ਨੂੰ। ਗਲੋਂ ਜੇ ਗੁਲਾਮੀ ਇਹ ਲਾਉਣੀ ਏ, ਸੁੱਟਣਾ ਏ ਪੈਣਾ ਲਾ ਕੇ ਜੋਕਾਂ ਨੂੰ। ਗੁੰਡਾਗਰਦੀ ਨੇ ਨਿੱਤ ਕਰਦੇ, ਇਹਨਾਂ ਸਿਆਸਤ ਦਾ ਮਾਫੀਆ ਬਣਾ ਲਿਆ। ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਪਾਣੀਆਂ ਦੇ ਮਸਲੇ ਦਾ ਰੌਲਾ ਏ, ਚੁੱਪ ਨੇ ਨਾ ਮੂੰਹ ਵੀ ਨਾ ਖੋਲਦੇ। ਕਰ ਸਮਝੌਤੇ ਪੈਸਾ ਖਾ ਗਏ, ਕਹਿੰਦੇ ਢਿੱਡ ਨੰਗਾ ਹੋਊ ਤਾਂ ਨਹੀਂ ਬੋਲਦੇ। ਕਰ ਸਮਝੌਤੇ ਪੈਸਾ ਖਾ ਗਏ, ਕਹਿੰਦੇ ਢਿੱਡ ਨੰਗਾ ਹੋਊ ਤਾਂ ਨਹੀਂ ਬੋਲਦੇ। ਐਸ ਵਾਈ ਐਲ ਨਹਿਰ ਕੱਢਣੀ, ਉਹਨਾਂ ਕਈ ਜਗ੍ਹਾ ਟੱਕ ਹੈ ਲਵਾ ਲਿਆ। ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਕਿਸਾਨ ਮਜ਼ਦੂਰ ਇਹਨਾਂ ਰੋਲ ਤੇ, ਨਵੇਂ ਨਵੇਂ ਬਿੱਲ ਪਾਸ ਕਰਦੇ। ਅੰਨਦਾਤੇ ਜੋ ਨੇ ਕਾਇਨਾਤ ਦੇ, ਅੱਜ ਪੀ ਪੀ ਨੇ ਜ਼ਹਿਰਾਂ ਨਿੱਤ ਮਰਦੇ। ਅੰਨਦਾਤੇ ਜੋ ਨੇ ਕਾਇਨਾਤ ਦੇ, ਅੱਜ ਪੀ ਪੀ ਨੇ ਜ਼ਹਿਰਾਂ ਨਿੱਤ ਮਰਦੇ। ਵਪਾਰੀਆਂ ਦੇ ਹੱਥ ਆ ਗਈ ਡੋਰ ਹੈ, ਕਿਸਾਨ ਨੇ ਹੈ ਰੱਸਾ ਗਲ ਪਾ ਲਿਆ। ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਹੱਕ ਲੈਣੇ ਪੈਣੇ ਸ਼ੇਰ ਬੱਗਿਓ, ਸਿਰੋਂ ਪਾਣੀ ਲੰਘੇ ਚੁੱਕੋ ਸ਼ਮਸ਼ੀਰਾਂ ਨੂੰ। ਬੰਦਾ ਸਿੰਘ ਸੂਰਮੇ ਦੇ ਵਾਰਸੋ, ਚੁੱਕੋ ਕਲਮਾਂ ਤੇ ਲਿਖੋ ਤਕਦੀਰਾਂ ਨੂੰ। ਬੰਦਾ ਸਿੰਘ ਸੂਰਮੇ ਦੇ ਵਾਰਸੋ, ਚੁੱਕੋ ਕਲਮਾਂ ਤੇ ਲਿਖੋ ਤਕਦੀਰਾਂ ਨੂੰ। ਕਾਲਖ ਰੁਪਿੰਦਰ ਨੇ ਜੋੜ ਕੇ ਕਿਸਾਨੀ ਹੱਕਾਂ ਦੇ ਲਈ ਗੀਤ ਹੈ ਬਣਾ ਲਿਆ। ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ। ਸਾਂਭ ਲਓ ਪੰਜਾਬ ਨੂੰ ਪੰਜਾਬੀਓ, ਲੀਡਰਾਂ ਨੇ ਲੁੱਟ ਲੁੱਟ ਖਾ ਲਿਆ।